ਕਿੱਥੋਂ ਆਉਂਦੇ ਤੁਸੀਂ?
ਅਸੀਂ ਮਹਿਲ ਕਲਾਂ ਰਹਿੰਦੇ ਵੀਰੇ।
ਹੈਂ?
ਮਹਿਲ ਕਲਾਂ।
ਆ ਸਾਰਾ ਫਨਾਹ ਕਰਦੇ ਫਿਰਦੇ ਹੋ, ਦਰਖਤਾਂ ਦਾ ਉਜਾੜਾ ਕਰਦੇ ਫਿਰਦੇ ਹੋ।
ਦਰਖਤ ਅਸੀਂ ਬਚਾ ਕੇ ਰੱਖਦੇ ਆ ਕੋਈ।
ਨਹੀਂ, ਇਹ ਤੇਰੇ ਛਿੱਕਲਾ ਚਾੜ੍ਹਿਆ ਇਹਨਾਂ ਦੇ ਮੂੰਹ ਦੇ ਉੱਤੇ ਵੀ ਇਹ ਦਰਖਤ ਮੁੱਛਦੀਆਂ ਨਹੀਂ, ਖਾਂਦੀਆਂ
ਨਹੀਂ। ਨਹੀਂ, ਉਹ ਦਰਖਤ ਨਾਲ ਉਹ ਖੁਰ ਵੀ ਕਰਦੀਆਂ, ਉਹ ਖੁਰ ਵੀ ਨਹੀਂ ਅਸੀਂ ਕਰਨ ਦਿੰਦੇ। ਇਹਦਾ ਜ਼ਿਆਦਾ ਹੁੰਦਾ ਕੱਖ ਖਾਂਦੀ, ਦੇਖ ਲੈ ਚੱਲ।
ਤੈਨੂੰ ਮੈਂ ਜਿਹੜੀ ਗੱਲ ਪੁੱਛਦਾ ਵੀ ਇਹਨੇ ਤੇਰਾ ਮੂੰਹ ਫੜਿਆ, ਉਹ ਖਾਈ ਜਾਂਦੀ ਆ, ਉਹਦਾ ਮੂੰਹ ਫੜ ਲੇਗਾ ਜਾ ਕੇ? ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਇੱਥੇ ਹਜ਼ਾਰਾਂ ਦਰਖਤਾਂ ਦਾ ਨੁਕਸਾਨ ਕਰਦੇ ਹੋ।
ਹਜ਼ਾਰ ਤਾਂ ਸਾਡੇ ਕੋਲ ਹੈ ਨਹੀਂ, ਥੋੜੇ ਪਸ਼ੂ ਅਸੀਂ ਬਸ।
ਉਹ ਤੇਰੇ ਵਰਗੇ ਹਜ਼ਾਰਾਂ ਮਿਲਦੇ ਆ ਸਾਨੂੰ, ਉਹ ਲੁਧਿਆਣੋਂ ਲੈ ਕੇ ਆ ਬਰਨਾਲੇ ਤੱਕ ਹੀ ਘੱਟੋ ਘੱਟ 20 ਟੋਲੇ ਮਿਲ ਗਏ ਸਾਨੂੰ।
ਅੱਛਾ।
ਹਾਂ।
ਚਲੋ ਅਸੀਂ ਉੱਧਰ ਹੀ ਡੱਕ ਲਾਂਗੇ, ਅਸੀਂ ਨਹੀਂ ਲੈ ਕੇ ਰੋਡ।
ਕਿੱਧਰ?
ਮਹਿਲ ਕਲਾਂ ਹੀ, ਸਾਡਾ ਮਹਿਲ ਕਲਾਂ ਜਗ੍ਹਾ ਜੁਗਾ ਲਈ ਹੈ।
ਨਹੀਂ, ਇਹਨਾਂ ਨੂੰ ਕੀ ਰੱਖ ਲੇਗਾ ਤੂੰ? ਇਹਨੂੰ ਕੀ ਘਰੇ ਵਾੜ ਕੇ ਰੱਖ ਲੇਗਾ?
ਨਹੀਂ ਨਹੀਂ, ਉੱਥੇ ਕਲੋਨੀਆਂ ਕਨਾਲੀਆਂ ਵਿੱਚ, ਕਲੋਨੀਆਂ ਹੈਗੀਆਂ।
ਕਲੋਨੀਆਂ 'ਚ ਮੱਝਾਂ ਤਾੜ ਕੇ ਰੱਖ ਲੇਗਾ?
ਹਾਂ, ਉੱਧਰ ਰੱਖਾਂਗੇ, ਹੋਰ ਕੀ ਕਰੀਏ?
ਤੁਸੀਂ ਲੈ ਕੇ ਉਹ ਜਿਉਂ ਤੁਰਦੇ ਆ ਦਰਿਆ ਦੇ ਪਰਲੇ ਪਾਸੇ, ਹੁਣ ਪਹਿਲਾਂ ਦਰਿਆ ਦੇ ਪਰਲੇ ਪਾਸੇ ਤੁਸੀਂ ਗੰਦ ਪਾਇਆ, ਹੁਣ ਇੱਧਰ ਨੂੰ ਹੋ ਤੁਰੇ ਤੁਸੀਂ।
ਸਾਡੀ ਜਗ੍ਹਾ ਇੱਥੇ ਮਹਿਲ ਕਲਾਂ ਲਈ ਹੋਈ ਹੈ ਸਾਡੀ।
ਯਾਰ, ਤੇਰੀ ਜਗ੍ਹਾ ਲਈ ਹੈ, ਤੇਰੀ ਆ ਵੀ ਜਗ੍ਹਾ ਲਈ ਹੈ?
ਨਹੀਂ, ਇਹ ਨਹੀਂ ਲਈ ਹੈ।
ਹਾਂ, ਫੇਰ?
ਤਾਂ ਹੀ ਅਸੀਂ ਕਹਿ ਤਾ ਕਿ ਅਸੀਂ ਉੱਥੇ ਡੱਕ ਲਾਂਗੇ, ਉੱਧਰ ਰੱਖ ਲਾਂਗੇ।
ਕਿਵੇਂ ਡੱਕ ਲੇਗਾ ਤੂੰ? ਤੈਨੂੰ ਕੱਖ ਪੱਠੇ ਕਿੱਥੋਂ ਨੂੰ ਪਵਾਏਗਾ?
ਪਲਾਟਾਂ ਪਲੂਟਾਂ ਵੀ।
ਹਾਂ?
ਟਾਈਮ ਪਾਸ ਕਰਨਾ ਗਰੀਬਾਂ ਨੇ, ਹੋਰ ਕੀ ਕਰਨਾ, ਟਾਈਮ ਪਾਸ ਹੀ ਹੈ।
ਨਹੀਂ, ਗਰੀਬੀ ਵਾਲੀ ਤਾਂ ਗੱਲ ਹੈ ਨਹੀਂ, ਤੁਸੀਂ ਗਰੀਬ ਹੋ?
ਗਰੀਬ ਹੈ, ਟਾਈਮ ਪਾਸ ਹੈ ਆ ਸਾਰਾ ਦਿਨ ਖੜੇ ਖੜੇ।
ਮੈਨੂੰ ਇੱਕ ਗੱਲ ਦਾ ਜਵਾਬ, ਤੂੰ ਕਹਿੰਦਾ ਸੀ ਮੈਂ ਗਰੀਬ ਹਾਂ।
ਖੜੇ ਖੜੇ ਰਹਿ
ਤੂੰ ਗੱਲ ਸੁਣ, ਕਿੰਨੇ ਲੱਖ ਦਾ ਮਾਲ ਆ ਤੇਰੇ ਕੋਲੇ?
ਆ ਹੁਣ ਸਾਨੂੰ ਇੰਨਾ ਕੀ ਪਤਾ, ਜਾਣੇ ਵੱਧ ਤੋਂ ਵੱਧ 50,000 ਦੀ ਮੱਝ ਸਾਡੀ, 50, 60।
ਚੱਲ ਤੂੰ 50 ਦੀ ਛੱਡ ਯਾਰ, 40 ਰੱਖ, ਮੱਝਾਂ ਗਿਣ ਕਿੰਨੀਆਂ? ਤੂੰ ਕਹਿੰਦਾ ਮੈਂ ਗਰੀਬ ਹਾਂ।
ਸਾਡੇ ਵਾਲੀ ਮੱਝਾਂ ਜਿਹੜੀਆਂ ਮੋਟੀਆਂ, 15-16 ਮੱਝਾਂ ਮੋਟੀਆਂ ਹੀ।
ਅੱਛਾ।
ਬਸ ਬਾਕੀ ਕਟਰੂ ਕੁਟਰੀ ਹੈ, ਦੇਖ ਲੈ ਚੱਲ ਗਿਣ ਕੇ।
ਚੱਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ, ਤੇਰੀਆਂ 15 ਮੱਝਾਂ 50,000 ਸਾਨੂੰ ਕਿੰਨੀਆਂ ਹੋ ਗਈਆਂ?
ਇਹ 7.5 ਲੱਖ ਦੀ।
ਗਰੀਬ ਆ ਫਿਰ?
ਗਰੀਬ ਆ, ਉਹ ਟਾਈਮ ਪਾਸ ਉਹਦਾ ਹੀ ਹੈ ਨਾ, ਇਹੀ ਜਾਨ ਹੋਰ ਜ਼ਮੀਨ ਨਾ ਸਾਡੀ।
ਮੇਰੀ ਗੱਲ ਸੁਣ, ਲੱਖ ਲੱਖ, ਡੂਢ ਡੂਢ ਲੱਖ ਦੀ ਮੱਝ ਆ।
ਸਾਡੇ ਕੋਲ ਹੈ ਨਹੀਂ ਵੀਰੇ, ਚਾਹੇ ਦੇਖ ਵੀ
ਤੁਹਾਡੇ ਸਾਰਿਆਂ ਕੋਲ ਹੀ ਆ, ਅਸੀਂ ਦੇਖਦੇ ਤੁਰੇ ਆਉਂਦੇ ਆ।
ਨਹੀਂ, ਜਣੇ ਹੁੰਦੇ ਕਈ ਬੰਦੇ, ਕਈ
ਆ ਬੜਾ ਕੰਮ ਲੱਭਿਆ। ਜੇ ਤੂੰ ਗਰੀਬ ਆ ਗੱਲ ਸੁਣ, ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਮਛਾਉਣੇ ਆ?
ਕਈ ਬੰਦੇ ਤਕੜੇ ਆ। ਨਹੀਂ ਬਚਾਉਂਦੇ।
ਫੇਰ?
ਅਸੀਂ ਨੁਕਸਾਨ ਤੋਂ ਬਹੁਤ ਬਚਾ ਕੇ ਰੱਖਿਆ ਮਹਿਲ ਕਲਾਂ ਜਿਹਨੂੰ।
ਯਾਰ, ਵਾਰੀ ਵਾਰੀ ਤੂੰ ਉਹੀ ਗੱਲ ਕਰ। ਹੁਣ ਜੇ ਤੇਰੇ ਅਸੀਂ ਮਾਰਦੇ ਆ, ਕੋਈ ਛਿੱਤਰ ਪੌਲਾ ਕਰਦੇ ਆ, ਫਿਰ ਵੀ ਅਸੀਂ ਮਾੜੇ ਵੱਜਣੇ ਆ, ਗਰੀਬ ਬੰਦੇ ਨੂੰ ਕੁੱਟਦੇ ਆ।
ਹਾਂ, ਨਹੀਂ, ਉਹ ਵੀਰੇ, ਉਹ ਤਾਂ ਗੱਲ ਸਹੀ।
ਠੀਕ ਆ।
ਚੱਕਰ ਕੀ ਹੈ, ਪਤਾ ਕੀ ਹੈ, ਮਹਿਲ ਕਲਾਂ ਤੂੰ ਜਿਹਨੂੰ ਮਰਜ਼ੀ ਪੁੱਛ, ਉੱਥੇ ਬੂਟੇ ਲੱਗੇ ਆ।
ਉਹ ਮੈਨੂੰ ਪਤਾ, ਪਹਿਲਾਂ ਤੁਸੀਂ ਸਾਰਾ ਉਹ ਨਾਲ ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗੁਰਦਾਸਪੁਰ, ਪਠਾਨਕੋਟ ਤੋਂ ਇੱਧਰ ਨੂੰ ਤੁਰੇ, ਹੁਣ ਤੁਸੀਂ ਆ ਸਾਡੇ ਜ਼ਿਲ੍ਹਿਆਂ 'ਚ ਵੜ ਗਏ ਆ ਕੇ, ਬਰਨਾਲਾ, ਬਠਿੰਡਾ, ਮਾਨਸਾ 'ਚ ਵੜ ਗਏ।
ਨਹੀਂ, ਮਾਨਸਾ ਮੂਨਸਾ ਸਾਡੇ ਹੈ ਨਹੀਂ ਕੋਈ ਬੰਦਾ।
ਉਹ ਐ ਨੂੰ ਤੁਰੇ ਆਉਂਦੇ ਹੋ ਤੁਸੀਂ।
ਤੁਰਨ ਨੂੰ ਤੁਰਦੇ ਹੁੰਦੇ ਨੇ ਬੰਦੇ। ਹੁਣ ਅਸੀਂ ਕੀ ਕਹਿ ਸਕਦੇ, ਬੰਦੇ ਤਾਂ ਬਥੇਰੇ ਆ, ਇਹ ਤੇ ਅਸੀਂ ਨਹੀਂ ਕਹਿ ਸਕਦੇ, ਝੂਠ ਨਹੀਂ।
ਹਜ਼ਾਰਾਂ ਬੰਦਾ ਤੁਹਾਡਾ ਤੇ ਹਜ਼ਾਰਾਂ ਪਸ਼ੂ ਲਈ ਫਿਰਦਾ ਏ, ਉਜਾੜਾ ਕਰਦਾ।
ਸਾਡੇ ਥੋੜੇ ਡੰਗਰ ਹੈ, ਅਸੀਂ ਚੱਲ ਉੱਥੇ ਪਲਾਟਾਂ ਰੱਖ ਲਾਂਗੇ। ਜੇ ਚੱਲ ਆਹ ਸੜਕ ਤੋਂ ਕਹਿੰਦਾ ਸੜਕ ਨਹੀਂ ਚਾਰਨੀ, ਸੜਕ ਨਹੀਂ ਚਾਰਨੀ।
ਨਾ ਕੋਈ ਸਰਕਾਰ ਸਾਲੀ ਤੁਹਾਡੀ ਖਾਤਰ ਕੋਈ ਕਾਨੂੰਨ ਬਣਾਉਂਦੀ ਐ। ਅੱਛਾ, ਮੇਰੀ ਗੱਲ ਹੋਰ ਸੁਣ ਲਾ, ਐਕਸੀਡੈਂਟ ਤੁਸੀਂ ਕਰਾਉਂਦੇ ਹੋ, ਹਾਈਵੇ ਉੱਤੇ ਲੈ ਕੇ 2-2, 4-400 ਪਸ਼ੂ ਤੁਰ ਪੈਂਦੇ ਹੋ, ਉਹ ਕੀ ਨੁਕਸਾਨ ਕਰ ਰਹੇ ਹੋ ਤੁਸੀਂ ਲੋਕਾਂ ਦਾ?
ਕਰਦੇ।
ਸਰਕਾਰ ਇੱਥੇ ਭੈਣ ਦੀ ਮਿੰਟ ਲਾਉਂਦੀ ਆ ਸਾਡੇ ਨਾਲ ਚਲਾਨ ਕੱਟਣ ਲੱਗਿਆ, ਵੜ ਕੇ ਰਸਤੇ ਗਰੀਬ ਮਾਤੜ ਨੂੰ ਦੀ ਮਿੰਟ 'ਚ ਘੇਰ ਲੈਂਦਾ ਵੀ ਲਿਆਓ, ਕਿੱਧਰ ਪਾਸੇ ਤੁਰਿਆ ਫਿਰਦਾ। ਤੁਹਾਨੂੰ ਹਜ਼ਾਰਾਂ ਪਸ਼ੂ ਨੂੰ ਕੋਈ ਰੋਕਦਾ ਤਾਂ
ਅਸੀਂ ਤਾਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕ ਤੇ ਚੱਲ ਬੂਟੇ ਤੋੜਦੇ ਆ ਨਾ, ਅਸੀਂ ਉੱਥੇ ਪਲਾਟ ਪਲੂਟ ਹੈ ਮਾੜੇ ਮੋਟੇ, ਉੱਥੇ ਕਰ ਲਾਂਗੇ, ਗੁਜ਼ਾਰਾ ਕਰਾਂਗੇ, ਹੋਰ ਕੀ ਹੈ, ਕਿਸੇ ਕੋਲੋਂ ਲੈ ਲਾਂਗੇ, ਬਾਜਰਾ ਬੂਜਰਾ ਲੈ ਲਿਆ ਕਰਾਂਗੇ, ਹੋਰ ਕੀ ਹੈ, ਇਹੀ ਹੈ, ਹੋਰ ਕੀ ਹੈ, ਹੋਰ ਤਾਂ ਨਹੀਂ ਅਸੀਂ।
ਆਹ ਨੂੰ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ, ਲੋਕ ਤੁਹਾਨੂੰ ਡਾਂਗ ਖਿੱਚਣਗੇ ਤਾਂ ਤੁਸੀਂ ਖੜੋਗੇ, ਐ ਨਹੀਂ ਤੁਸੀਂ ਖੜਦੇ।
ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ, ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆ ਪਿਛਲੇ 4-5 ਸਾਲ ਤੋਂ, ਫਨਾਹ ਕਰਤਾ ਤੁਸੀਂ ਜਿੱਥੋਂ ਹੀ ਲੰਘਣ ਲੱਗ ਜਾਂਦੇ ਹੋ।
ਵੀਰ ਜੀ, ਅਸੀਂ ਕਿਸੇ ਪਾਸੇ ਨਹੀਂ ਜਾਂਦੇ, ਚਾਹੇ ਤੂੰ ਸਾਨੂੰ ਦੇਖ ਵੀ ਲਈਂ।
ਯਾਰ, ਤੇਰੇ ਸਾਹਮਣੇ ਚਰੀ ਜਾਂਦੀਆਂ, ਤੂੰ ਫੇਰ ਨਹੀਂ ਮੰਨਦਾ।
ਤੈਨੂੰ ਉਹੀ ਦੱਸਾਂ ਨਾ ਕਿ ਮਹਿਲ ਕਲਾਂ ਤੋਂ ਉਰੇ ਪਰੇ ਕਿੱਥੇ ਨਹੀਂ ਜਾਂਦੇ ਅਸੀਂ। ਆਹ ਰੋਡ ਆ ਇੱਥੇ ਤੱਕ ਆਉਂਦੇ ਆ, ਇੱਥੋਂ ਮੁੜ ਕੇ ਫਿਰ ਮਹਿਲ ਕਲਾਂ ਚਲੇ ਜਾਂਦੀ ਹੈ, ਬਸ ਇਹੀ ਹੈ ਬਸ ਸਾਡਾ, ਹੋਰ ਕੋਈ ਉਰੇ ਪਰੇ ਕਿੱਥੇ ਜਾਣ ਦਾ ਹੈ ਨਹੀਂ।
ਜਾ ਵੜਾ, ਕੋਈ ਨਹੀਂ, ਤੈਨੂੰ ਕਦੇ ਫੇਰ ਮਿਲਾਂਗੇ ਕੋਈ ਨੀ। ਕਿੱਥੋਂ ਆਉਂਦੇ ਤੁਸੀਂ?
ਅਸੀਂ ਮਹਿਲ ਕਲਾਂ ਰਹਿੰਦੇ ਵੀਰੇ।
ਹੈਂ?
ਮਹਿਲ ਕਲਾਂ।
ਆ ਸਾਰਾ ਫਨਾਹ ਕਰਦੇ ਫਿਰਦੇ ਹੋ, ਦਰਖਤਾਂ ਦਾ ਉਜਾੜਾ ਕਰਦੇ ਫਿਰਦੇ ਹੋ।
ਦਰਖਤ ਅਸੀਂ ਬਚਾ ਕੇ ਰੱਖਦੇ ਆ ਕੋਈ।
ਨਹੀਂ, ਇਹ ਤੇਰੇ ਛਿੱਕਲਾ ਚਾੜ੍ਹਿਆ ਇਹਨਾਂ ਦੇ ਮੂੰਹ ਦੇ ਉੱਤੇ ਵੀ ਇਹ ਦਰਖਤ ਮੁੱਛਦੀਆਂ ਨਹੀਂ, ਖਾਂਦੀਆਂ
ਨਹੀਂ। ਨਹੀਂ, ਉਹ ਦਰਖਤ ਨਾਲ ਉਹ ਖੋਰੂ ਵੀ ਕਰਦੀਆਂ, ਉਹ ਖੋਰੂ ਨਹੀਂ ਅਸੀਂ ਕਰਨ ਦਿੰਦੇ। ਇਹ ਤਾਂ ਜ਼ਿਆਦਾ ਹੁੰਦਾ ਕੱਖ ਖਾਂਦੀ, ਦੇਖ ਲੈ ਚੱਲ।
ਤੈਨੂੰ ਮੈਂ ਜਿਹੜੀ ਗੱਲ ਪੁੱਛਦਾ ਵੀ ਇਹਦਾ ਤੇਰਾ ਮੂੰਹ ਫੜਿਆ, ਉਹ ਖਾਈ ਜਾਂਦੀ, ਉਹਦਾ ਮੂੰਹ ਫੜ ਲੇਗਾ ਜਾ ਕੇ? ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਇੱਥੇ ਹਜ਼ਾਰਾਂ ਦਰਖਤਾਂ ਦਾ ਨੁਕਸਾਨ ਕਰਦੇ ਹੋ।
ਹਜ਼ਾਰ ਤਾਂ ਸਾਡੇ ਕੋਲੇ ਹੈ ਨਹੀਂ, ਥੋੜੇ ਪਸ਼ੂ ਅਸੀਂ ਬਸ।
ਉਹ ਤੇਰੇ ਵਰਗੇ ਹਜ਼ਾਰਾਂ ਮਿਲਦੇ ਆ ਸਾਨੂੰ, ਉਹ ਲੁਧਿਆਣੋਂ ਲੈ ਕੇ ਆ ਬਰਨਾਲੇ ਤੱਕ ਹੀ ਘੱਟੋ ਘੱਟ 20 ਟੋਲੇ ਮਿਲ ਗਏ ਸਾਨੂੰ।
ਅੱਛਾ।
ਹਾਂ।
ਚਲੋ ਅਸੀਂ ਉੱਧਰ ਹੀ ਡੱਕ ਲਾਂਗੇ, ਅਸੀਂ ਨਹੀਂ ਲੈ ਕੇ ਰੋਡ।
ਕਿੱਧਰ?
ਮਹਿਲ ਕਲਾਂ ਹੀ, ਸਾਡਾ ਮਹਿਲ ਕਲਾਂ ਜਗ੍ਹਾ ਜੁਗਾ ਲਈ ਹੈ।
ਨਹੀਂ, ਇਹਨਾਂ ਨੂੰ ਕੀ ਰੱਖ ਲੇਗਾ ਤੂੰ? ਇਹਨੂੰ ਕੀ ਘਰੇ ਵਾੜ ਕੇ ਰੱਖ ਲੇਗਾ?
ਨਹੀਂ, ਨਹੀਂ, ਉੱਥੇ ਕਲੋਨੀਆਂ ਕਨਾਲੀਆਂ ਵਿੱਚ, ਕਲੋਨੀਆਂ ਹੈਗੀਆਂ।
ਕਲੋਨੀਆਂ 'ਚ ਮੱਝਾਂ ਤਾੜ ਕੇ ਰੱਖ ਲੇਗਾ?
ਆ ਉੱਧਰ ਰੱਖਾਂਗੇ, ਹੋਰ ਕੀ ਕਰੀਏ?
ਤੁਸੀਂ ਲੈ ਕੇ ਉਹ ਜਿਉਂ ਤੁਰਦੇ ਆ ਦਰਿਆ ਦੇ ਪਰਲੇ ਪਾਸੇ, ਹੁਣ ਪਹਿਲਾਂ ਦਰਿਆ ਦੇ ਪਰਲੇ ਪਾਸੇ ਤੁਸੀਂ ਗੰਦ ਪਾਇਆ, ਹੁਣ ਇੱਧਰ ਨੂੰ ਹੋ ਤੁਰੇ ਤੁਸੀਂ।
ਸਾਡੀ ਜਗ੍ਹਾ ਇੱਥੇ ਮਹਿਲ ਕਲਾਂ ਲਈ ਹੋਈ ਹੈ ਸਾਡੀ।
ਯਾਰ, ਤੇਰੀ ਜਗ੍ਹਾ ਲਈ ਹੈ, ਤੇਰੀ ਆਹ ਵੀ ਜਗ੍ਹਾ ਲਈ ਹੈ?
ਨਹੀਂ, ਇਹ ਨਹੀਂ ਲਈ ਹੈ।
ਹਾਂ, ਫੇਰ?
ਤਾਂ ਹੀ ਅਸੀਂ ਕਹਿ ਤਾ ਕਿ ਅਸੀਂ ਉੱਥੇ ਡੱਕ ਲਾਂਗੇ, ਉੱਧਰ ਰੱਖ ਲਾਂਗੇ।
ਕਿਵੇਂ ਡੱਕ ਲੇਗਾ ਤੂੰ? ਤੈਨੂੰ ਕੱਖ ਪੱਠੇ ਕਿੱਥੋਂ ਨੂੰ ਪਵਾਏਗਾ?
ਪਲਾਟਾਂ ਪਲੂਟਾਂ ਵੀ। ਹਾਂ? ਟਾਈਮ ਪਾਸ ਕਰਨਾ ਗਰੀਬਾਂ ਨੇ, ਹੋਰ ਕੀ ਕਰਨਾ, ਟਾਈਮ ਪਾਸ ਹੀ ਹੈ।
ਨਹੀਂ, ਗਰੀਬੀ ਵਾਲੀ ਤਾਂ ਗੱਲ ਹੈ ਨਹੀਂ, ਤੁਸੀਂ ਗਰੀਬ ਹੋ?
ਗਰੀਬ ਹੈ, ਟਾਈਮ ਪਾਸ ਹੈ, ਆ ਸਾਰਾ ਦਿਨ ਖੜੇ
ਮੈਨੂੰ ਇੱਕ ਗੱਲ ਦਾ ਜਵਾਬ, ਤੂੰ ਕਹਿੰਦਾ ਸੀ ਮੈਂ ਗਰੀਬ ਹਾਂ।
ਖੜੇ ਖੜੇ ਰਹਿ
ਤੂੰ ਗੱਲ ਸੁਣ, ਕਿੰਨੇ ਲੱਖ ਦਾ ਮਾਲ ਆ ਤੇਰੇ ਕੋਲੇ?
ਆ ਹੁਣ ਸਾਨੂੰ ਇੰਨਾ ਕੀ ਪਤਾ, ਜਾਣੇ ਵੱਧ ਤੋਂ ਵੱਧ 50,000 ਦੀ ਮੱਝ ਸਾਡੀ, 50 ਦੀ, 60 ਦੀ।
ਚੱਲ ਤੂੰ 50 ਦੀ ਛੱਡ ਯਾਰ, 40 ਰੱਖ, ਮੱਝਾਂ ਗਿਣ ਕਿੰਨੀਆਂ? ਤੂੰ ਕਹਿੰਦਾ ਮੈਂ ਗਰੀਬ ਹਾਂ।
ਸਾਡੇ ਵਾਲੀ ਮੱਝਾਂ ਜਿਹੜੀਆਂ ਮੋਟੀਆਂ, 15-16 ਮੱਝਾਂ ਮੋਟੀਆਂ ਹੀ।
ਅੱਛਾ।
ਬਸ ਬਾਕੀ ਕਟਰੂ ਕੁਟਰੀ ਹੈ, ਦੇਖ ਲੈ ਚੱਲ ਗਿਣ ਕੇ।
ਚੱਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ, ਤੇਰੀਆਂ 15 ਮੱਝਾਂ 50,000 ਸਾਨੂੰ ਕਿੰਨੀਆਂ ਹੋ ਗਈਆਂ?
ਇਹ 7.5 ਲੱਖ ਦੀ।
ਗਰੀਬ ਆ ਫਿਰ?
ਗਰੀਬ ਹੀ ਆ, ਉਹ ਟਾਈਮ ਪਾਸ ਉਹਦਾ ਹੀ ਹੈ ਨਾ, ਇਹੀ ਜਾਨ, ਹੋਰ ਜ਼ਮੀਨ ਨਾ ਸਾਡੀ।
ਮੇਰੀ ਗੱਲ ਸੁਣ, ਲੱਖ ਲੱਖ, 1.5-1.5 ਲੱਖ ਦੀ ਮੱਝ ਆ।
ਸਾਡੇ ਕੋਲ ਹੈ ਨਹੀਂ ਵੀਰੇ, ਚਾਹੇ ਦੇਖ ਵੀ
ਤੁਹਾਡੇ ਸਾਰਿਆਂ ਕੋਲ ਹੀ ਆ, ਅਸੀਂ ਦੇਖਦੇ ਤੁਰੇ ਆਉਂਦੇ ਆ।
ਨਹੀਂ, ਜਣੇ ਹੁੰਦੇ ਕਈ ਬੰਦੇ, ਕਈ
ਆ ਬੜਾ ਕੰਮ ਲੱਭਿਆ। ਜੇ ਤੂੰ ਗਰੀਬ ਆ ਗੱਲ ਸੁਣ, ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਮਛਾਉਣੇ ਆ?
ਕਈ ਬੰਦੇ ਤਕੜੇ ਆ। ਨਹੀਂ ਬਚਾਉਂਦੇ।
ਫੇਰ?
ਅਸੀਂ ਨੁਕਸਾਨ ਤੋਂ ਬਹੁਤ ਬਚਾ ਕੇ ਰੱਖਿਆ ਮਹਿਲ ਕਲਾਂ ਜਿਹਨੂੰ।
ਯਾਰ, ਵਾਰੀ ਵਾਰੀ ਤੂੰ ਉਹੀ ਗੱਲ ਕਰ। ਹੁਣ ਜੇ ਤੇਰੇ ਅਸੀਂ ਮਾਰਦੇ ਆ, ਕੋਈ ਛਿੱਤਰ ਪੌਲਾ ਕਰਦੇ ਆ, ਫਿਰ ਵੀ ਅਸੀਂ ਮਾੜੇ ਵੱਜਣੇ ਆ, ਗਰੀਬ ਬੰਦੇ ਨੂੰ ਕੁੱਟਦੇ ਆ।
ਹਾਂ, ਨਹੀਂ, ਉਹ ਵੀਰੇ, ਉਹ ਤਾਂ ਗੱਲ ਸਹੀ।
ਠੀਕ ਆ।
ਚੱਕਰ ਕੀ ਹੈ, ਪਤਾ ਕੀ ਹੈ, ਮਹਿਲ ਕਲਾਂ ਤੂੰ ਜਿਹਨੂੰ ਮਰਜ਼ੀ ਪੁੱਛ, ਉੱਥੇ ਬੂਟੇ ਲੱਗੇ ਆ।
ਉਹ ਮੈਨੂੰ ਪਤਾ, ਪਹਿਲਾਂ ਤੁਸੀਂ ਸਾਰਾ ਉਹ ਨਾਲ ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗੁਰਦਾਸਪੁਰ, ਪਠਾਨਕੋਟ ਤੋਂ ਇੱਧਰ ਨੂੰ ਤੁਰੇ, ਹੁਣ ਤੁਸੀਂ ਆ ਸਾਡੇ ਜ਼ਿਲ੍ਹਿਆਂ 'ਚ ਵੜ ਗਏ ਆ ਕੇ, ਬਰਨਾਲਾ, ਬਠਿੰਡਾ, ਮਾਨਸਾ 'ਚ ਵੜ ਗਏ।
ਨਹੀਂ, ਮਾਨਸਾ ਮੂਨਸਾ ਸਾਡੇ ਹੈ ਨਹੀਂ ਕੋਈ ਬੰਦਾ।
ਉਹ ਐਂ ਨੂੰ ਤੁਰੇ ਹੀ ਆਉਂਦੇ ਹੋ ਤੁਸੀਂ।
ਤੁਰਨ ਨੂੰ ਤੁਰਦੇ ਹੁੰਦੇ ਨੇ ਬੰਦੇ। ਹੁਣ ਅਸੀਂ ਕੀ ਕਹਿ ਸਕਦੇ, ਬੰਦੇ ਤਾਂ ਬਥੇਰੇ ਆ, ਇਹ ਤੇ ਅਸੀਂ ਨਹੀਂ ਕਹਿ ਸਕਦੇ, ਝੂਠ ਨਹੀਂ।
ਹਜ਼ਾਰਾਂ ਬੰਦਾ ਤੁਹਾਡਾ ਤੇ ਹਜ਼ਾਰਾਂ ਪਸ਼ੂ ਲਈ ਫਿਰਦਾ ਏ, ਉਜਾੜਾ ਕਰਦਾ।
ਸਾਡੇ ਥੋੜੇ ਡੰਗਰ ਹੈ, ਅਸੀਂ ਚੱਲ ਉੱਥੇ ਪਲਾਟਾਂ ਰੱਖ ਲਾਂਗੇ। ਜੇ ਚੱਲ ਆਹ ਸੜਕ ਤੂੰ ਕਹਿੰਦਾ ਸੜਕ ਨਹੀਂ ਚਾਰਨੀ, ਸੜਕ ਨਹੀਂ ਚਾਰਨੀ।
ਨਾ ਕੋਈ ਸਰਕਾਰ ਸਾਲੀ ਤੁਹਾਡੀ ਖਾਤਰ ਕੋਈ ਕਾਨੂੰਨ ਬਣਾਉਂਦੀ ਐ। ਅੱਛਾ, ਮੇਰੀ ਗੱਲ ਹੋਰ ਸੁਣ ਲਾ, ਐਕਸੀਡੈਂਟ ਤੁਸੀਂ ਕਰਾਉਂਦੇ ਹੋ, ਹਾਈਵੇ ਉੱਤੇ ਲੈ ਕੇ 2-2, 4-400 ਪਸ਼ੂ ਤੁਰ ਪੈਂਦੇ ਹੋ, ਉਹ ਕੀ ਨੁਕਸਾਨ ਕਰ ਰਹੇ ਹੋ ਤੁਸੀਂ ਲੋਕਾਂ ਦਾ?
ਕਰਦੇ ਹੋਣੇ ਵੀਰੇ।
ਸਰਕਾਰ ਇੱਥੇ ਭਾਵੇਂ ਦੀ ਮਿੰਟ ਲਾਉਂਦੀ ਆ ਸਾਡੇ ਨਾਲ ਚਲਾਨ ਕੱਟਣ ਲੱਗਿਆ, ਵੜ ਕੇ ਰਸਤੇ ਗਰੀਬ ਮਾਤੜ ਨੂੰ ਦੀ ਮਿੰਟ 'ਚ ਘੇਰ ਲੈਂਦਾ ਵੀ ਲਿਆਓ ਕਿੱਧਰ ਪਾਸੇ ਤੁਰਿਆ ਫਿਰਦਾ। ਤੁਹਾਨੂੰ ਹਜ਼ਾਰਾਂ ਪਸ਼ੂ ਨੂੰ ਕੋਈ ਰੋਕਦਾ ਤਾਂ ਕੋਈ ਨਹੀਂ।
ਚੱਲ ਅਸੀਂ ਅਸੀਂ ਤਾਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕ ਤੇ ਚੱਲ ਬੂਟੇ ਤੋੜਦੇ ਆ ਨਾ, ਅਸੀਂ ਉੱਥੇ ਪਲਾਟ ਪਲੂਟ ਹੈ ਮਾੜੇ ਮੋਟੇ, ਉੱਥੇ ਕਰ ਲਾਂਗੇ, ਗੁਜ਼ਾਰਾ ਕਰਾਂਗੇ, ਹੋਰ ਕੀ ਹੈ, ਕਿਸੇ ਕੋਲੋਂ ਲੈ ਲਾਂਗੇ, ਬਾਜਰਾ ਬੂਜਰਾ ਲੈ ਲਿਆ ਕਰਾਂਗੇ, ਹੋਰ ਕੀ ਹੈ, ਇਹੀ ਹੈ, ਹੋਰ ਕੀ ਹੈ, ਹੋਰ ਤਾਂ ਨਹੀਂ ਅਸੀਂ
ਆਹ ਨੂੰ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ। ਲੋਕ ਤੁਹਾਨੂੰ ਡਾਂਗ ਖਿੱਚਣਗੇ ਤਾਂ ਤੁਸੀਂ ਖੜੋਗੇ, ਐ ਨਹੀਂ ਤੁਸੀਂ ਖੜਦੇ। ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ, ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆ ਪਿਛਲੇ 4-5 ਸਾਲ ਤੋਂ, ਫਨਾਹ ਕਰਤਾ ਤੁਸੀਂ ਜਿੱਥੋਂ ਹੀ ਲੰਘਣ ਲੱਗ ਜਾਂਦੇ ਹੋ।
ਵੀਰ ਜੀ, ਅਸੀਂ ਕਿਸੇ ਪਾਸੇ ਨਹੀਂ ਜਾਂਦੇ, ਚਾਹੇ ਤੂੰ ਸਾਨੂੰ ਦੇਖ ਵੀ ਲਈ।
ਯਾਰ ਤੇਰੇ ਸਾਹਮਣੇ ਚਰੀ ਜਾਂਦੀਆਂ, ਤੂੰ ਫੇਰ ਨਹੀਂ ਮੰਨਦਾ।
ਨਹੀਂ ਜਾਣੀ ਮੈਂ ਤੈਨੂੰ ਉਹੀ ਦੱਸਾਂ ਨਾ ਕਿ ਮਤਲਬ ਮਹਿਲ ਤੋਂ ਉਰੇ ਪਰੇ ਕਿੱਥੇ ਨਹੀਂ ਜਾਂਦੇ ਅਸੀਂ।
ਹਾਂ,
ਆਹ ਰੋਡ ਆ ਇੱਥੇ ਤੱਕ ਆਉਂਦੀ ਆ, ਇੱਥੋਂ ਮੁੜ ਕੇ ਫਿਰ ਮਹਿਲਕਾਂ ਚੱਲ ਜਾਂਦੀ ਹੈ, ਬਸ ਇਹੀ ਹੈ ਬਸ ਸਾਡਾ, ਹੋਰ ਕੋਈ ਉਰੇ ਪਰੇ ਕਿੱਥੇ ਜਾਣ ਦਾ ਨਹੀਂ ਜਾਣੇ।
ਜਾਵੜਾ ਕੋਈ ਨਹੀਂ, ਤੈਨੂੰ ਕਦੇ ਫੇਰ ਮਿਲਾਇਆ ਕੋਈ ਨੀ।